ਵਾਰ-ਵਾਰ ਕਾਨਫਰੰਸ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਬੀਬਾ ਹਰਸਿਮਰਤ ਕੌਰ ਬਾਦਲ ਹੋਣਾਂ ਵੱਲੋਂ ਅਤੇ ਗਨੀਵ ਕੌਰ ਮਜੀਠੀਆ ਅਤੇ ਗਨੀਵ ਕੌਰ ਮਜੀਠੀਆ ਦੇ ਪਰਿਵਾਰ ਵੱਲੋਂ ਕਿ Bikram Majithia ਨਿਰਦੋਸ਼ ਨੇ, Bikram Majithia ਬੇਕਸੂਰ ਨੇ, Bikram Majithia ਤੇ ਜਾਣਬੁੱਝ ਕੇ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਇੱਕ ਗੱਲ ਦੇ ਹਵਾਲੇ ਦੇ ਦਿੱਤੇ ਨੇ, ਦੋਸ਼ੀ ਕੌਣ ਹੈ ਅਤੇ ਨਿਰਦੋਸ਼ ਕੌਣ ਹੈ, ਕਿਉਂ ਮੋਹਾਲੀ ਦੀ ਸਥਾਨਕ ਅਦਾਲਤ ਦੇ ਵਿੱਚੋਂ ਜ਼ਮਾਨਤ ਨਹੀਂ ਮਿਲੀ Bikram Majithia ਨੂੰ। ਖਬਰ ਦੇ ਨਾਲ ਬਣੇ ਰਹਿਣਾ, ਦੱਸਾਂਗੇ ਕਿ ਕਿੰਨਾ ਪੈਸਾ ਇਕੱਠਾ ਕੀਤਾ Bikram Majithia ਨੇ ਅਤੇ ਕਿੰਨੇ ਖਾਤਿਆਂ ਦੇ ਵਿੱਚ ਉਹ ਪੈਸਾ ਟਰਾਂਸਪੋਰਟ ਕੀਤਾ ਗਿਆ ਜਦੋਂ ਐਜ਼ ਏ ਵਿਧਾਇਕ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਐਜ਼ ਏ ਮੰਤਰੀ ਸੀ, ਤੇ ਜਦੋਂ Bikram Majithia ਨੂੰ ਪੰਜਾਬ ਦਾ ਸੁਪਰ ਸੀਐਮ ਕਿਹਾ ਜਾਂਦਾ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਪੱਤਾ ਵੀ ਨਹੀਂ ਹਿਲਦਾ ਸੀ। ਜੋ ਗੱਲ Bikram Majithia ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਕਹਿ ਦਿੱਤੀ, ਇਨ ਬਿਨ ਮੰਨਣੀ ਪੈਂਦੀ ਸੀ। ਤੇ Bikram Majithia ਦੇ ਪਿੱਛੇ ਪੈ ਭਗਵੰਤ ਮਾਨ, ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਅੱਜ ਜੋ ਚਾਰਜ ਸ਼ੀਟ ਪੇਸ਼ ਕੀਤੀ ਹੈ, ਉਹ ਖਬਰ ਸੁਣ ਕੇ ਤੁਹਾਡੇ ਹੋਸ਼ ਹਵਾਸ਼ ਉੱਡ ਜਾਣਗੇ ਕਿ ਇੰਨਾ ਪੈਸਾ ਕਿਵੇਂ Bikram Majithia ਨੇ ਦਸਾਂ ਸਾਲਾਂ ਦੇ ਵਿੱਚ ਇਕੱਠਾ ਕੀਤਾ, ਇਹ ਪੈਸਾ ਕਿਵੇਂ ਕਮਾਇਆ ਗਿਆ, ਕੀ ਇਹ ਪੈਸਾ ਨਸ਼ਾ ਤਸਕਰੀ ਕਰਕੇ, ਕੀ ਇਹ ਪੈਸਾ ਲੁੱਟਮਾਰ ਕਰਕੇ ਬਣਾਇਆ ਗਿਆ, ਜਿਸ ਤਰ੍ਹਾਂ ਨਿਰੰਜਨ ਸਿੰਘ ਅਤੇ ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਅਤੇ ਸਾਬਕਾ ਈਡੀ ਡਾਇਰੈਕਟਰ ਨਿਰੰਜਨ ਸਿੰਘ ਨੇ ਕਿਹਾ ਕਿ ਹਥਿਆਰਾਂ ਦੇ ਬਦਲੇ ਨਸ਼ਾ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚੋਂ ਖਰੀਦਿਆ ਜਾਂਦਾ ਸੀ Bikram Majithia ਸੱਤਾ ਅਤੇ ਪਿੰਦੀ ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਸਬੂਤ ਪੰਜਾਬ ਸਰਕਾਰ ਵੱਲੋਂ ਇਕੱਠੇ ਕਰਕੇ ਚਾਰਜ ਸ਼ੀਟ ਦੇ ਵਿੱਚ ਪੇਸ਼ ਕਰ ਦਿੱਤੇ ਗਏ ਨੇ ਤੇ ਉਹਦੇ ਹਿਸਾਬ ਨਾਲ ਲਗਭਗ ਛੇ ਸਾਲ ਜ਼ਮਾਨਤ ਨਹੀਂ ਮਿਲੇਗੀ Bikram Majithia ਨੂੰ, ਭਾਵੇਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਵੇ ਤੇ ਭਾਵੇਂ ਭਾਰਤ ਦੀ ਮਾਣਯੋਗ ਸੁਪਰੀਮ ਕੋਰਟ ਦਾ ਦਰਵਾਜ਼ਾ Bikram Majithia ਵੱਲੋਂ ਖੜਕਾਇਆ ਜਾਵੇ। ਯਾਨੀ ਕਿ ਪੱਕੇ ਭਾਂਡੇ ਵਿੱਚ ਪੱਕੇ ਪੈਰੀਂ ਹੱਥ ਪਾਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਲੋਕਾਂ ਨੂੰ ਵਾਰ-ਵਾਰ ਕਹਿ ਰਹੇ ਨੇ ਕਿ ਤੇਲ ਤੇ ਤੇਲ ਦੀ ਧਾਰ ਵੇਖੋ। ਕਹਿੰਦਾ ਮੈਂ ਟੋਪੀ ਵਾਲੇ ਕਿੱਲ ਝੱਡ ਦਿੱਤੇ ਨੇ, ਚੂੜੀ ਕੱਸ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਸਾਬਕਾ ਅਕਾਲੀ ਮੰਤਰੀ Bikram Majithia ਵਿਰੁੱਧ ਕਥਿਤ ਭ੍ਰਿਸ਼ਟਾਚਾਰ ਮਾਮਲੇ ਵਿੱਚ ਅੱਜ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਚਾਰਜ ਸ਼ੀਟ ਦਾਖਲ ਕੀਤੀ ਗਈ। ਇਹ ਚਾਰਜ ਸ਼ੀਟ ਵਿੱਚ ਕੁਝ ਦੇਰ ਵਿੱਚ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤੀ ਗਈ, ਦੱਸਿਆ ਕੀਤੀ ਜਾਵੇਗੀ। ਵਿਸਤ੍ਰਿਤ ਦਸਤਾਵੇਜ਼ ਦਸਤਾਵੇਜ਼ ਹੈ ਕੀ ਨੇ? ਚਾਰਜ ਸ਼ੀਟ ਵਿੱਚ ਲਗਭਗ ਚਾਲੀ ਹਜ਼ਾਰ ਪੰਨਿਆਂ ਦੀ ਹੈ, ਜੋ ਕਿ ਇੱਕ ਵਿਸਤਾਰ ਪੂਰਵਕ ਜਾਂਚ ਦਾ ਨਤੀਜਾ ਹੈ। ਯਾਨੀ ਕਿ ਇਹਨਾਂ ਦੋ ਮਹੀਨਿਆਂ ਦੇ ਵਿੱਚ ਚਾਲੀ ਹਜ਼ਾਰ ਪੇਜਾਂ ਦੀ, ਸਫ਼ਿਆਂ ਦੀ, ਪੰਨਿਆਂ ਦੀ ਚਾਰਜ ਸ਼ੀਟ ਜਿਹੜੀ ਹੈ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤੀ ਗਈ। ਜਾਇਦਾਦ ਦਾ ਖੁਲਾਸਾ, ਸੱਤ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੀ ਨਜਾਇਜ਼ ਅਤੇ ਬੇਨਾਮੀ ਜਾਇਦਾਦ ਦਾ ਖੁਲਾਸਾ। ਉਸ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਦੇ ਵਿੱਚ ਸੱਤ ਹਜ਼ਾਰ ਕਰੋੜ ਰੁਪਏ ਦੀ ਨਜਾਇਜ਼ ਅਤੇ ਬੇਨਾਮੀ ਜਾਇਦਾਦ ਦਾ ਖੁਲਾਸਾ ਹੋਇਆ ਹੈ, ਜਿਹੜੀ ਅੱਜ ਚਾਰਜ ਸ਼ੀਟ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਮੋਹਾਲੀ ਦੀ ਅਦਾਲਤ ਵਿੱਚ ਪੇਸ਼ ਕਰ ਦਿੱਤੀ ਗਈ ਹੈ। ਇਹ ਸੱਤ ਹਜ਼ਾਰ ਕਰੋੜ ਰੁਪਏ ਕਿਵੇਂ ਬਣਾਇਆ Bikram Majithia ਨੇ, ਕਿਵੇਂ ਕਮਾਇਆ, ਇੰਨੀ ਇਨਕਮ ਕਿਵੇਂ ਬੂਸਟ ਹੋ ਗਈ, ਤੇ ਇਹ ਹੁਣ ਇਸ ਦਾ ਜਵਾਬ ਦੇਣਾ ਪਵੇਗਾ। ਦੂਸਰੇ ਪਾਸੇ ਗਵਾਹ ਤੇ ਸਬੂਤ ਕਿੰਨੇ ਨੇ? ਚਾਰਜ ਸ਼ੀਟ ਵਿੱਚ ਦੋ ਸੌ ਤੋਂ ਵੱਧ ਲੋਕਾਂ ਦੀ ਗਵਾਹੀ ਹੈ Bikram Majithia ਦੇ ਖਿਲਾਫ। Bikram Majithia ਦੇ ਖਿਲਾਫ ਦੋ ਸੌ ਤੋਂ ਵੱਧ ਲੋਕਾਂ ਦੀ ਗਵਾਹੀ, ਤੇ ਤੁਸੀਂ ਖਾਤੇ ਸੁਣ ਕੇ ਪੰਜਾਬੀਓ ਹੈਰਾਨ ਹੋ ਜਾਓਗੇ, ਕਿਵੇਂ ਲੁੱਟਿਆ ਤੇ ਕਿਵੇਂ ਕੁੱਟਿਆ ਤੇ ਕਿਵੇਂ ਚਿੱਟੇ ਦਾ ਕਾਰੋਬਾਰ ਕੀਤਾ। ਚਾਰ ਸੌ ਬੈਂਕ ਖਾਤਿਆਂ ਦੀ ਜਾਂਚ ਰਿਪੋਰਟ ਸ਼ਾਮਲ ਹੈ। ਇੱਕ ਪਾਸੇ ਸੱਤ ਹਜ਼ਾਰ ਕਰੋੜ, ਸੌਰੀ, ਸੱਤ ਸੌ ਕਰੋੜ ਰੁਪਏ, ਦੂਸਰੇ ਪਾਸੇ ਚਾਰ ਸੌ ਤੋਂ ਵੱਧ ਬੈਂਕ ਖਾਤਿਆਂ ਦੇ ਵਿੱਚ ਪੇਮੈਂਟ, ਯਾਨੀ ਕਿ ਪੈਸਿਆਂ ਦਾ ਲੈਣ ਦੇਣ Bikram Majithia, Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ, Bikram Majithia ਦੇ ਪਿਤਾ ਸਤਿਆਜੀਤ ਅਤੇ ਉਹਨਾਂ ਦੇ ਸਾਲੇ ਸਾਹਿਬ ਅਤੇ ਉਹਨਾਂ ਦੀ ਮਾਤਾ ਵੱਲੋਂ ਇਹ ਲੈਣ ਦੇਣ ਕੀਤਾ ਗਿਆ ਹੈ। ਦੋ ਸੌ ਤੋਂ ਵੱਧ ਗਵਾਹ ਨੇ Bikram Majithia ਦੇ ਵਿਰੁੱਧ, ਚਾਰ ਸੌ ਤੋਂ ਜ਼ਿਆਦਾ ਬੈਂਕ ਖਾਤੇ ਨੇ ਅਤੇ ਸੱਤ ਸੌ ਕਰੋੜ ਰੁਪਏ ਦਾ ਲੈਣ ਦੇਣ ਹੋਇਆ ਹੈ। ਇਸ ਨੂੰ ਨਜਾਇਜ਼ ਅਤੇ ਬੇਨਾਮੀ ਬੇਨਾਮੀ ਜਾਇਦਾਦ ਕਿਹਾ ਜਾਂਦਾ ਹੈ, ਜਿਸ ਦਾ ਖੁਲਾਸਾ ਕੀਤਾ ਹੈ। ਜਾਂਚ ਦਾ ਘੇਰਾ, ਵਿਜੀਲੈਂਸ ਟੀਮ ਨੇ ਪੰਜਾਬ, ਹਰਿਆਣਾ, ਹਿਮਾਚਲ, ਉੱਤਰ ਪ੍ਰਦੇਸ਼ ਅਤੇ ਦਿੱਲੀ ਦੇ ਪੰਦਰਾਂ ਤੋਂ ਵੱਧ ਟਿਕਾਣਿਆਂ ਤੇ ਛਾਪੇਮਾਰੀ ਅਤੇ ਜਾਂਚ ਕਰਨ ਤੋਂ ਬਾਅਦ ਇਹ ਚਾਰਜ ਸ਼ੀਟ ਤਿਆਰ ਕੀਤੀ ਹੈ। ਅਤੇ ਹੋਰ ਨੇਤਾਵਾਂ ਦੇ ਬਿਆਨ, ਚਾਰਜ ਸ਼ੀਟ ਵਿੱਚ ਕਈ ਹੋਰ ਅਕਾਲੀ ਆਗੂ ਅਤੇ ਭਾਜਪਾ ਨੇਤਾਵਾਂ ਦੇ ਬਿਆਨ ਵੀ ਦਰਜ ਕੀਤੇ ਗਏ ਹਨ। ਵਿਜੀਲੈਂਸ ਬਿਊਰੋ ਨੇ ਨਿਰਧਾਰਤ ਸਮੇਂ ਸੀਮਾ ਦੇ ਅੰਦਰ ਚਾਰਜ ਸ਼ੀਟ ਦਾਖਲ ਕਰਕੇ ਜਾਂਚ ਨੂੰ ਅੱਗੇ ਵਧਾਇਆ। ਇਸ ਕੇਸ ਨੂੰ ਪੰਜਾਬ ਵਿੱਚ ਸਿਆਸੀ ਅਤੇ ਕਾਨੂੰਨੀ ਤੌਰ ਤੇ ਇੱਕ ਅਹਿਮ ਮੋੜ ਮੰਨਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਗਨੀਵ ਕੌਰ ਮਜੀਠੀਆ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਵਿਜੀਲੈਂਸ ਦੀ ਰਡਾਰ ਤੇ ਹੋ ਸਕਦੇ ਨੇ।
ਸੱਤ ਸੌ ਕਰੋੜ ਕਿਵੇਂ ਕਮਾਇਆ, ਇੰਨੀ ਮਨੀ ਜਿਹੜੀ ਹੈ ਉਹਦਾ ਲੈਣ ਦੇਣ ਚਾਰ ਸੌ ਤੋਂ ਵੱਧ ਖਾਤਿਆਂ ਦੇ ਵਿੱਚ ਕਿਉਂ ਕੀਤਾ ਗਿਆ, ਦੋ ਸੌ ਤੋਂ ਵੱਧ ਬੰਦਿਆਂ ਨੇ ਗਵਾਹੀਆਂ ਦਿੱਤੀਆਂ ਨੇ, ਜਿਹਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਵੀ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵੀ ਨੇ, ਕਾਂਗਰਸ ਦੇ ਵੀ ਨੇ। ਸਾਰੇ ਗਵਾਹਾਂ ਸਮੇਤ ਚਾਲੀ ਹਜ਼ਾਰ ਪੰਨਿਆਂ ਦੀ ਇੱਕ ਰਿਪੋਰਟ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਅੱਜ ਮੋਹਾਲੀ ਦੀ ਅਦਾਲਤ ਵਿੱਚ ਪੇਸ਼ ਕੀਤੀ ਜਾਵੇਗੀ। ਕਿਵੇਂ ਡਿਫੈਂਡ ਕਰਨਗੇ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਸਾਰੇ ਆਗੂ ਨੇ ਜਿਹੜੇ ਹੁੱਬ ਹੁੱਬ ਕੇ ਕਹਿ ਰਹੇ ਸੀ ਕਿ Bikram Majithia ਨਿਰਦੋਸ਼ ਹੈ, Bikram Majithia ਬੇਕਸੂਰ ਹੈ, ਜਾਣਬੁੱਝ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਰਵਾਈ ਕੀਤੀ ਹੈ, ਲੇਕਿਨ ਹੁਣ ਇਸ ਚਾਰਜ ਸ਼ੀਟ ਤੋਂ ਬਾਅਦ ਸਾਰੇ ਸਾਇਲੈਂਟ ਮੋਡ ਤੇ ਹੋ ਗਏ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਿਰ ਕਹਿ ਰਹੇ ਨੇ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਕਿਹਾ ਸੀ ਕਿ ਜਿਨ੍ਹਾਂ ਨੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕਰ ਦਿੱਤੀਆਂ, ਜਿਨ੍ਹਾਂ ਦੇ ਨਸ਼ੇ ਦੀ ਬਦੌਲਤ ਪੰਜਾਬ ਦੇ ਨੌਜਵਾਨ ਮਰੇ, ਘਰਾਂ ਦੇ ਵਿੱਚ ਮੌਤ ਦੇ ਸੱਥਰ ਵਿਛੇ, ਉਹਨਾਂ ਦੇ ਮਹਿਲਾਂ ਦੇ ਵਿੱਚ ਦੀਵੇ ਤੇ ਦੀਪਮਾਲਾ ਨਹੀਂ ਹੋਣ ਦਿੱਤੀ ਜਾਵੇਗੀ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਰੰਗ ਬਰੰਗੀਆਂ ਮੱਛੀਆਂ ਅਤੇ ਵੱਡੇ ਮਗਰਮੱਛ ਸਾਡੀ ਰਡਾਰ ਤੇ ਨੇ, ਜਿਵੇਂ ਜਿਵੇਂ ਫਾਈਲਾਂ ਸਾਡੇ ਕੋਲ ਦਸਤਾਵੇਜ਼ ਆ ਰਹੇ ਨੇ, ਨਾਲ ਦੀ ਨਾਲ ਹੀ ਉਹਨਾਂ ਨੂੰ ਜੇਲ੍ਹ ਦਾ ਮੂੰਹ ਦੇਖਣਾ ਪਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਬੂਤਾਂ ਦੇ ਆਧਾਰ ਤੇ ਗੱਲ ਕਰ ਰਹੇ ਨੇ। ਸੱਤ ਸੌ ਕਰੋੜ ਕਿਵੇਂ Bikram Majithia ਨੇ ਪੈਸਾ ਇਕੱਠਾ ਕੀਤਾ ਦਸਾਂ ਸਾਲਾਂ ਦੇ ਵਿੱਚ? ਇਹਨੂੰ ਬੇਨਾਮੀ ਅਤੇ ਜਾਅਲੀ ਜਾਇਦਾਦ ਵੀ ਕਿਹਾ ਜਾ ਰਿਹਾ ਹੈ, ਕੁਝ ਗੁਪਤ ਜਾਇਦਾਦ ਵੀ ਹੈ। ਚਾਰ ਸੌ ਤੋਂ ਵੱਧ ਅਲੱਗ-ਅਲੱਗ ਖਾਤਿਆਂ ਦੇ ਵਿੱਚ ਬੈਂਕ ਬੈਂਕ ਦੇ ਅਕਾਊਂਟ ਦੇ ਵਿੱਚ ਪੇਮੈਂਟ ਟ੍ਰਾਂਸਫਰ ਕੀਤੀ ਗਈ। ਦੋ ਸੌ ਬੰਦਿਆਂ ਦੀਆਂ ਗਵਾਹੀਆਂ ਉਹ ਲੰਮਾ ਸਮਾਂ ਜੇਲ੍ਹ ਭੇਜਣਗੀਆਂ Bikram Majithia ਨੂੰ। ਧੰਨਵਾਦ।